ਧੌਲੇਧਾਰ ਦੇ ਪਹਾੜ ਜੋ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਵੀ ਵੇਖੇ ਜਾ ਸਕਦੇ ਨੇ, ਪਰ ਬਰਫ਼ਬਾਰੀ ਨਾ ਹੋਣ ਦੇ ਚੱਲਦੇ ਇਹ ਪਹਾੜ ਬੇਰੁਖ ਨਜ਼ਰ ਆ ਰਹੇ ਸੀ। ਹੁਣ ਬਰਫ਼ਬਾਰੀ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹਨਾਂ ਉੱਤੇ ਰੌਣਕ ਆਉਂਦੀ ਦਿਖਾਈ ਦੇ ਰਹੀ ਹੈ। ਹਜ਼ਾਰਾਂ ਕਿਲੋਮੀਟਰ ਦੂਰ ਤੋਂ ਇਹ ਨਜ਼ਾਰਾ ਵੇਖਦੇ ਹੀ ਬਣਦਾ ਹੈ। ਦੱਸਦੇ ਚਲੀਏ, ਪਿਛਲੀ ਵਾਰ ਇਹ ਰੌਣਕ ਇਹਨਾਂ ਪਹਾੜਾਂ ਤੋਂ ਕੋਵਿਡ ਕਾਲ 'ਚ ਵੇਖਣ ਨੂੰ ਮਿਲੀ ਸੀ, ਜਦੋਂ ਸਾਰੀ ਟਰਾਂਸਪੋਰਟੇਸ਼ਨ ਬੰਦ ਹੋਈ ਪਈ ਸੀ ਤੇ ਪੋਲਿਊਸ਼ਨ ਬਿਲਕੁਲ ਨਹੀਂ ਸੀ। ਉਸ ਵੇਲੇ ਪਹਾੜ ਗੁਲਜ਼ਾਰ ਹੋਏ ਦਿਸ ਰਹੇ ਸਨ ਤੇ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਹੀ ਨੰਗੀਆਂ ਅੱਖਾਂ ਨਾਲ ਇਹਨਾਂ ਨੂੰ ਵੇਖਿਆ ਜਾ ਸਕਦਾ ਸੀ। ਪਰ ਹੁਣ ਇੱਕ ਵਾਰ ਮੁੜ ਤੋਂ ਬਰਫ਼ਬਾਰੀ ਹੋਣ ਤੋਂ ਬਾਅਦ ਨਜ਼ਾਰਾ ਵੇਖਣੇ ਬਣਦਾ। ਇਸ ਸੰਬੰਧੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਰੁਪਏ ਖਰਚ ਕਰਕੇ ਪਹਾੜੀ ਮੌਸਮ ਦਾ ਨਜ਼ਾਰਾ ਲੈਣ ਲਈ ਜਾਂਦੇ ਨੇ, ਪਰ ਹੁਣ ਉਹਨਾਂ ਨੂੰ ਆਪਣੀ ਛੱਤ ਤੋਂ ਹੀ ਇਹ ਪਹਾੜ ਨਜ਼ਰ ਆ ਰਹੇ ਨੇ।
ਪਹਿਲਾਂ ਤੇ ਸਾਰਿਆਂ ਨੂੰ ਨਮਸਕਾਰ ਜੀ। ਕਰੋਨਾ ਕਾਲ ਤੋਂ ਬਾਅਦ ਜਿਹੜਾ ਨਜ਼ਾਰਾ ਪਹਾੜਾਂ ਦਾ ਦੁਬਾਰਾ ਦੇਖਣ ਨੂੰ ਮਿਲਿਆ ਹੈ, ਇਹ 3-4 ਸਾਲ ਬਾਅਦ ਇਹ ਰੌਣਕ ਲੱਗੀ ਹੈ ਪਹਾੜਾਂ ਦੇ ਉੱਪਰ। ਬਰਫ਼ਬਾਰੀ ਵੀ ਬਹੁਤ ਵਧੀਆ ਤੇ ਪਹਿਲੇ ਨਾਲੋਂ ਥੋੜੀ ਲੇਟ ਹੋਈ ਹੈ, ਪਰ ਫਿਰ ਵੀ ਬਹੁਤ ਵਧੀਆ ਬਰਫ਼ਬਾਰੀ ਹੋਈ ਹੈ। ਸੈਲਾਨੀ ਦੂਰ ਦੂਰ ਤੋਂ ਆਣ ਕੇ ਇਹ ਨਜ਼ਾਰਾ ਦੇਖਣ ਆ ਰਹੇ ਨੇ। ਇਹ ਜਿਹੜਾ ਨਜ਼ਾਰਾ ਹੈ, ਇਹ ਅੱਜ ਪਠਾਨਕੋਟ ਦੇ ਲੋਕਾਂ ਨੇ ਸਵੇਰੇ ਜਦੋਂ ਰਾਤੀ ਸੁੱਤੇ ਨੇ ਉਦੋਂ ਨਹੀਂ, ਪਰ ਜਦੋਂ ਸਵੇਰੇ ਉੱਠੇ ਨੇ, ਉੱਠ ਕੇ ਦੇਖਿਆ ਕਿ ਪਹਾੜ ਸਾਹਮਣੇ ਬਿਲਕੁਲ ਸਫੇਦ, ਇਹ ਜਿਹੜੀ ਬਰਫ਼ ਦੀ ਚਾਦਰ ਹੈ, ਇਹ ਪਠਾਨਕੋਟ ਤੋਂ ਵੀ ਕਲੀਅਰ ਦੇਖੀ ਜਾ ਸਕਦੀ ਹੈ। ਔਰ ਇਹ ਕਰੋਨਾ ਕਾਲ ਤੋਂ ਬਾਅਦ ਪਠਾਨਕੋਟ ਦੇ ਵਿੱਚ ਇਹ 4 ਸਾਲ ਬਾਅਦ ਇਹ ਨਜ਼ਾਰਾ ਅੱਜ ਦੇਖਣ ਨੂੰ ਮਿਲਿਆ ਔਰ ਬਹੁਤ ਹੀ ਮਨਭਾਵਕ ਨਜ਼ਾਰਾ ਹੈ। ਬਹੁਤ ਹੀ ਆਨੰਦ ਆਇਆ ਸਵੇਰੇ ਔਰ ਧੁੱਪ ਵੀ ਇੰਨੀ ਖਿਲੀ ਸੀਗੀ ਔਰ ਮੌਸਮ ਇੰਨਾ ਸਾਫ਼ ਸੀਗਾ ਬਈ ਪਹਾੜ ਬਿਲਕੁਲ ਕਲੀਅਰ ਲੱਭਦੇ ਪਏ ਸੀਗੇ। ਇਹਦਾ ਕਾਰਨ ਜਿਹੜਾ ਆ, ਉਹ ਨਾਨ ਪੋਲਿਊਸ਼ਨ ਹੀ ਹੈ ਜੀ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੱਧ ਤੋਂ ਵੱਧ ਅਸੀਂ ਸੋਲਰ ਐਨਰਜੀ ਵਾਲੇ ਪਾਸੇ ਚੱਲੀਏ ਤੇ ਇਲੈਕਟ੍ਰਿਕਲ ਵਾਲੇ ਪਾਸੇ ਚੱਲੀਏ, ਤਾਂ ਕਿ ਇਹ ਨਜ਼ਾਰੇ ਕਾਇਮ ਰਹਿਣ। ਜੈ ਹਿੰਦ ਜੀ।
ਧੌਲੇਧਾਰ ਦੇ ਪਹਾੜ ਜੋ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਵੀ ਵੇਖੇ ਜਾ ਸਕਦੇ ਨੇ, ਪਰ ਬਰਫ਼ਬਾਰੀ ਨਾ ਹੋਣ ਦੇ ਚੱਲਦੇ ਇਹ ਪਹਾੜ ਬੇਰੁਖ ਨਜ਼ਰ ਆ ਰਹੇ ਸੀ। ਹੁਣ ਬਰਫ਼ਬਾਰੀ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹਨਾਂ ਉੱਤੇ ਰੌਣਕ ਆਉਂਦੀ ਦਿਖਾਈ ਦੇ ਰਹੀ ਹੈ। ਹਜ਼ਾਰਾਂ ਕਿਲੋਮੀਟਰ ਦੂਰ ਤੋਂ ਇਹ ਨਜ਼ਾਰਾ ਵੇਖਦੇ ਹੀ ਬਣਦਾ ਹੈ। ਦੱਸਦੇ ਚਲੀਏ, ਪਿਛਲੀ ਵਾਰ ਇਹ ਰੌਣਕ ਇਹਨਾਂ ਪਹਾੜਾਂ ਤੋਂ ਕੋਵਿਡ ਕਾਲ 'ਚ ਵੇਖਣ ਨੂੰ ਮਿਲੀ ਸੀ, ਜਦੋਂ ਸਾਰੀ ਟਰਾਂਸਪੋਰਟੇਸ਼ਨ ਬੰਦ ਹੋਈ ਪਈ ਸੀ ਤੇ ਪੋਲਿਊਸ਼ਨ ਬਿਲਕੁਲ ਨਹੀਂ ਸੀ। ਉਸ ਵੇਲੇ ਪਹਾੜ ਗੁਲਜ਼ਾਰ ਹੋਏ ਦਿਸ ਰਹੇ ਸਨ ਤੇ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਹੀ ਨੰਗੀਆਂ ਅੱਖਾਂ ਨਾਲ ਇਹਨਾਂ ਨੂੰ ਵੇਖਿਆ ਜਾ ਸਕਦਾ ਸੀ। ਪਰ ਹੁਣ ਇੱਕ ਵਾਰ ਮੁੜ ਤੋਂ ਬਰਫ਼ਬਾਰੀ ਹੋਣ ਤੋਂ ਬਾਅਦ ਨਜ਼ਾਰਾ ਵੇਖਣੇ ਬਣਦਾ। ਇਸ ਸੰਬੰਧੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਰੁਪਏ ਖਰਚ ਕਰਕੇ ਪਹਾੜੀ ਮੌਸਮ ਦਾ ਨਜ਼ਾਰਾ ਲੈਣ ਲਈ ਜਾਂਦੇ ਨੇ, ਪਰ ਹੁਣ ਉਹਨਾਂ ਨੂੰ ਆਪਣੀ ਛੱਤ ਤੋਂ ਹੀ ਇਹ ਪਹਾੜ ਨਜ਼ਰ ਆ ਰਹੇ ਨੇ।
ਪਹਿਲਾਂ ਤੇ ਸਾਰਿਆਂ ਨੂੰ ਨਮਸਕਾਰ ਜੀ। ਕਰੋਨਾ ਕਾਲ ਤੋਂ ਬਾਅਦ ਜਿਹੜਾ ਨਜ਼ਾਰਾ ਪਹਾੜਾਂ ਦਾ ਦੁਬਾਰਾ ਦੇਖਣ ਨੂੰ ਮਿਲਿਆ ਹੈ, ਇਹ 3-4 ਸਾਲ ਬਾਅਦ ਇਹ ਰੌਣਕ ਲੱਗੀ ਹੈ ਪਹਾੜਾਂ ਦੇ ਉੱਪਰ। ਬਰਫ਼ਬਾਰੀ ਵੀ ਬਹੁਤ ਵਧੀਆ ਤੇ ਪਹਿਲੇ ਨਾਲੋਂ ਥੋੜੀ ਲੇਟ ਹੋਈ ਹੈ, ਪਰ ਫਿਰ ਵੀ ਬਹੁਤ ਵਧੀਆ ਬਰਫ਼ਬਾਰੀ ਹੋਈ ਹੈ। ਸੈਲਾਨੀ ਦੂਰ ਦੂਰ ਤੋਂ ਆਣ ਕੇ ਇਹ ਨਜ਼ਾਰਾ ਦੇਖਣ ਆ ਰਹੇ ਨੇ। ਇਹ ਜਿਹੜਾ ਨਜ਼ਾਰਾ ਹੈ, ਇਹ ਅੱਜ ਪਠਾਨਕੋਟ ਦੇ ਲੋਕਾਂ ਨੇ ਸਵੇਰੇ ਜਦੋਂ ਰਾਤੀ ਸੁੱਤੇ ਨੇ ਉਦੋਂ ਨਹੀਂ, ਪਰ ਜਦੋਂ ਸਵੇਰੇ ਉੱਠੇ ਨੇ, ਉੱਠ ਕੇ ਦੇਖਿਆ ਕਿ ਪਹਾੜ ਸਾਹਮਣੇ ਬਿਲਕੁਲ ਸਫੇਦ, ਇਹ ਜਿਹੜੀ ਬਰਫ਼ ਦੀ ਚਾਦਰ ਹੈ, ਇਹ ਪਠਾਨਕੋਟ ਤੋਂ ਵੀ ਕਲੀਅਰ ਦੇਖੀ ਜਾ ਸਕਦੀ ਹੈ। ਔਰ ਇਹ ਕਰੋਨਾ ਕਾਲ ਤੋਂ ਬਾਅਦ ਪਠਾਨਕੋਟ ਦੇ ਵਿੱਚ ਇਹ 4 ਸਾਲ ਬਾਅਦ ਇਹ ਨਜ਼ਾਰਾ ਅੱਜ ਦੇਖਣ ਨੂੰ ਮਿਲਿਆ ਔਰ ਬਹੁਤ ਹੀ ਮਨਭਾਵਕ ਨਜ਼ਾਰਾ ਹੈ। ਬਹੁਤ ਹੀ ਆਨੰਦ ਆਇਆ ਸਵੇਰੇ ਔਰ ਧੁੱਪ ਵੀ ਇੰਨੀ ਖਿਲੀ ਸੀਗੀ ਔਰ ਮੌਸਮ ਇੰਨਾ ਸਾਫ਼ ਸੀਗਾ ਬਈ ਪਹਾੜ ਬਿਲਕੁਲ ਕਲੀਅਰ ਲੱਭਦੇ ਪਏ ਸੀਗੇ। ਇਹਦਾ ਕਾਰਨ ਜਿਹੜਾ ਆ, ਉਹ ਨਾਨ ਪੋਲਿਊਸ਼ਨ ਹੀ ਹੈ ਜੀ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੱਧ ਤੋਂ ਵੱਧ ਅਸੀਂ ਸੋਲਰ ਐਨਰਜੀ ਵਾਲੇ ਪਾਸੇ ਚੱਲੀਏ ਤੇ ਇਲੈਕਟ੍ਰਿਕ ਵਾਲੇ ਪਾਸੇ ਚੱਲੀਏ, ਤਾਂ ਕਿ ਇਹ ਨਜ਼ਾਰੇ ਕਾਇਮ ਰਹਿਣ। ਜੈ ਹਿੰਦ ਜੀ।